ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਦਾਸਪੁਰ ਨਿਵਾਸੀਆਂ ਨੂੰ ਨਵੇਂ ਸਾਲ ਦੀ ਆਮਦ ਮੁਬਾਰਕਾਂ ਬਹੁਤ ਬਹੁਤ ਮੁਬਾਰਕਾਂ ਤੁਹਾਡਾ ਨਵਾਂ ਸਾਲ ਸੁੱਖਾਂ ਦਾ ਬੀਜ ਕਿਤੇ ਤੁਹਾਡੇ ਪਰਿਵਾਰ ਵਿੱਚ ਖੁਸ਼ੀਆਂ ਖੇੜੇ ਬਣੇ ਰਹਿਣ ਤੇ ਤੁਸੀਂ ਤਰੱਕੀਆਂ ਕਰੋ ਇਹ ਨਵਾਂ ਸਾਲ ਤੁਹਾਡੇ ਲਈ ਤਕੀਆਂ ਦੀ ਰਾਹ ਲੈ ਕੇ ਆਵੇ ਮੈਂ ਸਮੂਹ ਗਰਦਾਸਪੁਰ ਨਿਵਾਸੀਆਂ ਨੂੰ ਫੇਰ ਨਵੇਂ ਸਾਲ ਤੇ ਬਹੁਤ ਬਹੁ ਮੁਬਾਰਕਾ ਦਿੰਦਾ ਹਾਂ ਅਤੇ ਜੋ ਅਸੀਂ ਸਾਰੇ ਸਟਾਫ ਨੇ ਥਾਣੇ ਸਿਟੀ ਦੇ ਵਿੱਚ ਸੁਖਮੀ ਸਾਹਿਬ ਦੇ ਪਾਠ ਕਰਵਾਏ ਸੀ ਉਹ ਸੁਖਾ ਨਾਲ ਸਾਣਾ ਬਤੀਤ ਕਰਨ ਸਾਰੇ ਸਾਣੇ ਉੱਤੇ ਮੇਰ ਪ੍ਰਿਆ ਪਰਮਾਤਮਾ ਹੱਥ ਰੱਖ ਕੇ ਤੇ ਸਮੂਹ ਸ਼ਹਿਰ ਨਿਵਾਸੀਆਂ ਨੂੰ ਫੇਰ ਬਹੁਤ ਬਹੁ ਮੁਬਾਰਕਾ ਨਵੇਂ ਸਾਲ ਦੇ ਵਿੱਚ ਮੈਂ ਨੌਜਵਾਨਾਂ ਨੂੰ ਗਰਦਾਸਪੁਰ ਨਿਵਾਸੀਆਂ ਨੂੰ ਇਹ ਅਪੀਲ ਕਰਦਾ ਹਾਂ ਕਿ ਜਿਹੜੇ ਨੌਜਵਾਨ ਮਾੜੀ ਲਤ ਨਸ਼ੇ ਦੀ ਦਲਦਲ ਵਿੱਚ ਜਾ ਚੁੱਕੇ ਹਨ ਉਪਰਨ ਕਰਨ ਲਈ ਅਸੀਂ ਨਵੇਂ ਸਾਲ ਦੇ ਵਿੱਚ ਇਹ ਮਾੜੀ ਲਤ ਨੂੰ ਛੱਡਣਾ ਹੈ ਤੇ ਅਸੀਂ ਕਦੇ ਵੀ ਨਸ਼ਾ ਨਾ ਕਰੀਏ ਤਾਂ ਜੋ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਗਾਹ ਵਧੀਏ ਤੇ ਆਪਣੇ ਪਰਿਵਾਰ ਨੂੰ ਵੀ ਖੁਸ਼ ਖੇੜੇ ਤੇ ਸੁਖੀ ਰੱਖੀਏ ਸਰਗਾਹ ਲੋੜੀ ਦਾ ਤਿਹਾਰ ਵਿਆਰਿਆ ਤੇ ਕੀ ਕਹਿਣਾ ਚਾਹੀਦਾ ਵੇਖੋ ਜੀ ਇੱਕ ਜਿਹੜੀ ਚਾਈਨਾ ਡੋਰ ਆ ਉਸ ਨੂੰ ਲੈ ਕੇ ਬਹੁਤ ਸਖਤੀ ਆ ਅਸੀਂ ਹੁਣ ਡਰੋਨ ਦੇ ਰਹੀ ਵੀ ਹਾਂ ਚੈੱਕ ਕਰਾਂਗੇ ਅਗਰ ਕੋਈ ਚਾਈਨਾ ਡੋਰ ਦੀ ਵਰਤੋਂ ਕਰਦਾ ਚਾਹੇ ਵੇਚਦਾ ਫੜਿਆ ਗਿਆ ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਇੱਕ ਜਿਹੜੇ ਬਾਹਰੋਂ ਕੋਈ ਪ੍ਰਵਾਸੀ ਆਏ ਹੋਏ ਹਨ ਉਹਨਾਂ ਨੂੰ ਹੀ ਉਹਨਾਂ ਦੇ ਜਿਹੜਾ ਨੇ ਕਿਰਾਏ ਤੇ ਰੱਖਿਆ ਹਨ ਉਹਨਾਂ ਨੂੰ ਅਪੀਲ ਹੈ ਬੇਨਤੀ ਹੈ ਵੀ ਉਹਨਾਂ ਦੇ ਜਿਹੜੇ ਹੈਗੇ ਆ ਤੁਸੀਂ ਆਧਾਰ ਕਾਰਡ ਉਹਨਾਂ ਦੇ ਪਛਾਣ ਪੱਤਰ ਸਾਨੂੰ ਦੇ ਕੇ ਜਾਓ ਤਾਂ ਜੋ ਅਸੀਂ ਉਹਨਾਂ ਦੇ ਸਟ੍ਰੇਂਜਰ ਰੋਲ ਕੱਟ ਕੇ ਉਸ ਥਾਣਿਆਂ ਦੇ ਸਬੰਧਤ ਥਾਣਿਆਂ ਤੋਂ ਉਹਨਾਂ ਦੀ ਇਨਕੁਆਇਰੀ ਕਰਾ ਸਕੀਏ ਕਿ ਕੋਈ ਮਾੜਾ ਵਿਅਕਤੀ ਸ਼ਹਿਰ ਦੇ ਵਿੱਚ ਨਾ ਰਹਿੰਦਾ ਹੋਵੇ ਇਸ ਕਰਕੇ ਅਗਰ ਨਹੀਂ ਕੋਈ ਕਰੋਂਦਾ ਤਾਂ ਇਸ ਤੋਂ ਬਾਅਦ ਅਸੀਂ ਜਿਹੜੇ ਵਾਈਕੁਰਜੀ ਕਾਲਸਾ ਵਾਈਕੁਰਜੀ ਫਤੇ ਸਮੂਹ ਗੁਰਦਾਸਪੁਰ ਨਿਵਾਸੀਆਂ ਨੂੰ ਨਵੇਂ ਸਾਲ ਦੀ ਆਮਦ ਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡਾ ਨਵਾਂ ਸਾਲ ਸੁੱਖਾਂ ਦਾ ਬਕੀਤਕ ਤੇ ਤੁਹਾਡੇ ਪਰਿਵਾਰ ਵਿੱਚ ਖੁਸ਼ੀਆਂ ਖੇੜੇ ਬਣੇ ਰਹਿਣ ਤੇ ਤੁਸੀਂ ਤਰੱਕੀਆਂ ਕਰੋ ਇਹ ਨਵਾਂ ਸਾਲ ਤੁਹਾਡੇ ਲਈ ਤਰੱਕੀਆਂ ਦੀ ਰਾਹ ਲੈ ਕੇ ਆਵੇ ਮੈਂ ਸਮੂਹ ਗਰਦਾਸਪੁਰ ਨੁਆਸੀਆਂ ਨੂੰ ਫੇਰ ਨਵੇਂ ਸਾਲ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਅਤੇ ਜੋ ਅਸੀਂ ਸਾਰੇ ਸਟਾਫ ਨੇ ਥਾਣੇ ਸਿਟੀ ਦੇ ਵਿੱਚ ਸੁਖਨੀ ਸਾਹਿਬ ਦੇ ਪਾਠ ਕਰਵਾਏ ਸੀ ਉਹ ਸੁੱਖਾਂ ਨਾਲ ਸਾਣਾ ਬਤੀਤ ਕਰਨ ਸਾਰੇ ਸਾਡੇ ਉੱਤੇ ਮੇਰ ਪ੍ਰਿਆ ਪਰਮਾਤਮਾ ਹੱਥ ਰੱਖੇ ਤੇ ਸਮੂਹ ਸ਼ਹਿਰ ਨਿਵਾਸੀ ਨੂੰ ਫੇਰ ਬਹੁਤ ਬਹੁ ਮੁਬਾਰਕ ਨਵੇਂ ਸਾਲ ਦੇ ਵਿੱਚ ਮੈਂ ਨੌਜਵਾਨਾਂ ਨੂੰ ਗੁਰਦਾਸਪੁਰ ਨਿਵਾਸੀ ਨੂੰ ਇਹ ਅਪੀਲ ਕਰਦਾ ਹਾਂ ਕਿ ਜਿਹੜੇ ਨੌਜਵਾਨ ਮਾੜੀ ਲਤ ਨਸ਼ੇ ਦੀ ਦਲਦਲ ਵਿੱਚ ਜਾ ਚੁੱਕੇ ਹਨ ਉਪਰਾਨ ਕਰਨ ਲਈ ਅਸੀਂ ਨਵੇਂ ਸਾਲ ਦੇ ਵਿੱਚ ਇਹ ਮਾੜੀ ਲਤ ਨੂੰ ਛੱਡਣਾ ਹਾਂ ਤੇ ਅਸੀਂ ਕਦੇ ਵੀ ਨਸ਼ਾ ਨਾ ਕਰੀਏ ਤਾਂ ਜੋ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ گاਹ ਵਧੀਏ ਤੇ ਆਪਣੇ ਪਰਿਵਾਰ ਨੂੰ ਵੀ ਖੁਸ਼ ਖੇੜੇ ਤੇ ਸੁਖੀ ਰੱਖੀਏ ਸਰ ਗਾ ਲੋੜੀ ਦਾ ਤਿਹਾਰ ਵੀ ਆ ਰਿਹਾ ਤੇ ਕੀ ਕਹਿਣਾ ਚੱਲਦਾ ਹੈ ਦੇਖੋ ਜੀ ਇੱਕ ਜਿਹੜੀ ਚਾਈਨਾ ਡੋਰ ਆ ਉਸ ਨੂੰ ਲੈ ਕੇ ਬਹੁਤ ਸਖਤੀ ਆ ਅਸੀਂ ਹੁਣ ਡਰੋਨ ਦੇ ਰਹੀ ਵੀ ਹਾਂ ਚੈੱਕ ਕਰਾਂਗੇ ਅਗਰ ਕੋਈ ਚਾਈਨਾ ਡੋਰ ਦੀ ਵਰਤੋਂ ਕਰਦਾ ਚਾਹੇ ਵੇਚਦਾ ਫੜਿਆ ਗਿਆ ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਇੱਕ ਜਿਹੜੇ ਬਾਹਰੋਂ ਕੋਈ ਪ੍ਰਵਾਸੀ ਆਏ ਹੋਏ ਹਨ ਉਹਨਾਂ ਨੂੰ ਹੀ ਉਹਨਾਂ ਦੇ ਜਿਨ੍ਹਾਂ ਨੇ ਕਿਰਾਏ ਤੇ ਰੱਖੇ ਹਨ ਉਹਨਾਂ ਨੂੰ ਅਪੀਲ ਹੈ ਬੇਨਤੀ ਹੈ ਵੀ ਉਹਨਾਂ ਦੇ ਜਿਹੜੇ ਹੈਗੇ ਆ ਤੁਸੀਂ ਆਧਾਰ ਕਾਰਡ ਉਹਨਾਂ ਦੇ ਪਛਾਣ ਪੱਤਰ ਸਾਨੂੰ ਦੇਖੇ ਜਾਓ ਤਾਂ ਜੋ ਅਸੀਂ ਉਹਨਾਂ ਦੇ ਸਟ੍ਰੇਂਜਰ ਰੋਲ ਕੱਟ ਕੇ ਉਸ ਥਾਣਿਆਂ ਦੇ ਸਬੰਧਤ ਥਾਣਿਆਂ ਤੋਂ ਉਹਨਾਂ ਦੀ ਇਨਕੁਆਇਰੀ ਕਰਾ ਸਕੀਏ ਕਿ ਕੋਈ ਮਾੜਾ ਵਿਅਕਤੀ ਸ਼ਾਇਦ ਦੇ ਵਿੱਚ ਨਾ ਰਹਿੰਦਾ ਹੋਵੇ ਇਸ ਕਰਕੇ ਅਗਰ ਨਹੀਂ ਕੋਈ ਕਰੋਂਦਾ ਤਾਂ ਇਸ ਤੋਂ ਬਾਅਦ ਅਸੀਂ ਜਿਹੜੇ ਕਾਨੂੰਨੀ ਕਾਰਵਾਈ ਦਾ ਰਾਹ اختیار ਕਰਾਂਗੇ